ਇਹ ਪ੍ਰੈਸ ਕਾਨਫਰੰਸ ਇੱਕ ਪਾਇਲ थाना ਵਿੱਚ 2023 ਵਿੱਚ ਮੁਕੱਦਮਾ ਦਰਜ ਹੋਇਆ ਸੀਗਾ ਮੁਕੱਦਮਾ ਨੰਬਰ ਹੈ 94 ਅੰਡਰ ਸੈਕਸ਼ਨ 302 ਆਈਪੀਸੀ ਤੇ ਇਹਦੇ ਅੰਦਰ ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਦਾਂ ਮਰਡਰ ਹੋ ਚੁੱਕਿਆ ਸੀਗਾ ਤੇ ਇਮੀਡੀਏਟਲੀ ਅਸੀਂ ਇੱਕ ਅਫੇਅਰ ਲੌਂਚ ਕੀਤੀ ਸੀ ਉਹਦੇ ਹਸਬੰਦ ਦੇ ਬਿਆਨਾਂ ਦੇ ਉੱਤੇ ਤੇ ਉਸ ਟਾਈਮ ਜਿਹੜਾ ਹੈ ਮੁਕੱਦਮਾ ਸੀ ਅਨਟਰੇਸ ਸੀਗਾ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਅਸੀਂ ਇਹ ਬੰਦਾ ਇੱਕ ਵਿਨੋਦ ਕੁਮਾਰ ਉਰਫ ਵੀਨੂ ਕਾਲੀਆ ਵਿਨੂ ਕਨੈਲੀਆ ਜੋ ਕਿ ਪੁਨੈਲ ਪੇਟ ਦਾ ਰਹਿਣ ਵਾਲਾ ਹੈ ਹੁਸ਼ਿਆਰ ਪਰਚੂ ਨੂੰ ਨਾਮਜ਼ਦ ਕੀਤਾ ਸੀਗਾ ਅਤੇ ਉਹ ਇਮੀਡੀਏਟਲੀ ਸੰਜੋਤ ਪਤਾ ਲੱਗ ਗਿਆ ਇਮੀਡੀਡੀਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ ਅਸੇ ਉਹਦੀ ਐਲਓਸੀ ਖਲਵਾਈ ਸੀ ਤੇ ਹੁਣ 11 5 24 ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ ਉਹਨੂੰ ਇੰਟਰਸੈਪਟ ਕੀਤਾ ਗਿਆ ਸਾਡੀ ਪਾਇਲ ਦੀ ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗੈਰਕਾਨੂੰਨੀ ਰੈਸਟ ਕਰਕੇ ਲੈ ਕੇ ਗਈ ਸਰ ਪਤਾ ਲੱਗ ਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ ਵਿਨੂਕ ਰੈਲੀ ਦੇ ਸੰਬੰਧ ਵਿੱਚ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2017 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਕਾ ਸ਼ਹਿਰਾਂ ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹ ਗੁੱਸੇ ਚ ਆ ਕੇ ਲੇਡੀ ਦੇ ਰੋਡ ਮਾਰਜਿਸ ਕਰਕੇ ਉਸ ਦਾ ਮਾਰਡਰ ਹੋ ਗਿਆ ਸੀ ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ ਹਾਂਜੀ ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ ਡੀਐਸਪੀ ਸਾਹਿਬ ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ ਕਿੱਦਾਂ ਆਈ ਜੀ ਇਹ ਮ੍ਰਿਤਕ ਮਹਿਲਾ 2017 ਚ ਫੇਸਬੁੱਕ ਦੇ ਥਰੂ ਇਸੇ ਸੰਬੰਧ ਵਿੱਚ ਆਈ ਸੀ ਜੀ ਸਰ ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਜੀ ਇਸ ਵਿਅਕਤੀ ਦੇ 10 ਤੋਂ ਵੱਧ ਮੁਕਤਮੇ ਦਰਜ ਹਨ ਕਈ ਅੰਦਰ 307 ਕਈ ਅੰਦਰ ਐਨਡੀਪੀਐਸ ਕਈ ਅੰਦਰ ਚੋਰੀਫੇਟ categories ਮੁਕਤਮੇ ਦਰਜ ਹਨ